Azz News ਚੌਵੀ ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਵਿਖੇ, ਗੁਰੂ ਘਰ ਦੇ ਵਿੱਚ ਖੜੇ ਹਾਂ ਇਸ ਵਕਤ। ਤੇ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਲਗਭਗ ਪਿਛਲੇ ਕੋਈ ਦਿਨਾਂ ਤੋਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ ਹਨ। ਕਈਆਂ ਥਾਵਾਂ ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਬਿਨਾਂ ਇਲੈਕਸ਼ਨ ਤੋਂ ਪਿੰਡ ਦੇ ਸਹਿਯੋਗ ਦੇ ਨਾਲ ਸਰਪੰਚ ਚੁਣਿਆ ਜਾਏ, ਤਾਂ ਜੋ ਕਿ ਪਿੰਡ ਦੀ ਆਵਾਜ਼ ਨੂੰ ਉਹ ਜਿਹੜਾ ਬੁਲੰਦ ਕਰ ਸਕੇ। ਤਾਂ ਇਹ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਦੇ ਵਸਨੀਕ ਸਾਰੇ ਬੈਠੇ ਨੇ। ਇਹਨਾਂ ਦੇ ਵੱਲੋਂ ਇੱਕ ਜਿਹੜਾ ਫੌਜ ਦੀ ਨੌਕਰੀ ਅ, ਕਰਕੇ ਆਇਆ ਜਿਹੜਾ ਇੱਕ ਮੁਲਾਜ਼ਮ ਹੈ, ਉਸ ਨੂੰ ਜਿਹੜਾ ਸਰਪੰਚ ਬਣਾਇਆ ਗਿਆ ਹੈ। ਮੈਂ ਗੱਲ ਕਰ ਰਿਹਾ ਸ਼ਿੰਦਰਪਾਲ ਸਿੰਘ, ਜਿਹੜਾ ਸਾਬਕਾ ਫੌਜੀ ਨੇ, ਤਾਂ ਉਹਨਾਂ ਨੂੰ ਜਿਹੜਾ ਇਹਨਾਂ ਦੇ ਵੱਲੋਂ ਸਰਪੰਚ ਬਣਾਇਆ ਗਿਆ। ਸਾਡੇ ਨਾਲ ਸਾਰੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਜਿਹੜੀ ਸਰਬਸੰਮਤੀ ਹੋਈ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਸਰਬਸੰਮਤੀ ਕੀਤੀ ਗਈ ਹੈ, ਪਿੰਡ ਦੇ ਕੀ ਮੁੱਦੇ ਨੇ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਦੇ ਹਾਂ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਸਵੀਰਾਂ ਦੇ ਵਿੱਚ ਜੋ ਤੁਸੀਂ ਹਾਰ ਪਾਇਆ ਨੌਜਵਾਨ ਦੇਖ ਰਹੇ ਹੋ, ਉਸ ਨੂੰ ਪਿੰਡ ਦੀ ਜਿਹੜੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ, ਯਾਨੀ ਕਿ ਸਰਬਸੰਮਤੀ ਦੇ ਨਾਲ ਇਸ ਨੌਜਵਾਨ ਨੂੰ ਜਿਹੜਾ ਸਰਪੰਚ ਚੁਣ ਲਿਆ ਗਿਆ ਹੈ। ਤਾਂ ਬਿਲਕੁਲ ਜਿਹੜਾ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਹੜੇ ਮੁੱਦਿਆਂ ਨੂੰ ਲੈ ਕੇ ਸਰਬਸੰਮਤੀ ਕੀਤੀ ਗਈ ਹੈ, ਕਿਉਂਕਿ ਪਿੰਡਾਂ ਦੇ ਆਮ ਤੌਰ ਤੇ ਕਈ ਮੁੱਦੇ ਹੁੰਦੇ ਨੇ, ਜਿਵੇਂ ਨਸ਼ੇ ਦਾ ਮੁੱਦਾ ਹੋ ਗਿਆ, ਵਿਕਾਸ ਦੀ ਗੱਲ ਕਰੀਏ, ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਕਈ ਮੁੱਦਿਆਂ ਮੁੱਦਿਆਂ ਨੂੰ ਲੈ ਕੇ ਜਿਹੜੀ ਇਹ ਸਰਪੰਚਾਂ ਦੀ ਚੋਣ ਕੀਤੀ ਜਾਂਦੀ ਹੈ। ਤਾਂ ਇਸ ਪਿੰਡ ਨੇ ਵੀ ਜਿਹੜਾ ਬੜਾ ਵਧੀਆ ਉਪਰਾਲਾ ਕੀਤਾ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ। ਤਾਂ ਗੱਲਬਾਤ ਕਰਵਾਉਣੇ ਆ ਸਾਰੀ ਤੁਹਾਡੇ ਨਾਲ।
ਲਗਾਤਾਰ ਦੋ ਵਾਰੀ ਜਿਹੜਾ ਪਿੰਡ ਦੀ ਸੇਵਾ ਕੀਤੀ ਗਈ ਤੇ ਉਸ ਤੋਂ
ਪਿਛਲੇ ਸਰਪੰਚ ਨੇ ਇੱਥੋਂ ਦੇ ਸ- ਸਾਬਕਾ ਸਰਪੰਚ ਸੋਨਾ ਸਿੰਘ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਸਰਪੰਚ ਚੁਣਿਆ ਗਿਆ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਸਰਪੰਚੀ ਦੀ ਜਿਹੜੀ ਹੈ ਸਰਬਸੰਮਤੀ ਕੀਤੀ ਗਈ ਹੈ। ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਸਾਬਕਾ ਸਰਪੰਚ। ਸਰਪੰਚ ਸਾਹਿਬ ਜੀ, ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਬੋਪਾਰਾਏ ਸਾਹਿਬ।
ਤੁਹਾਨੂੰ ਸਾਰੇ ਪਿੰਡ ਨੂੰ ਤੇ ਸਾਰੇ ਨਗਰ ਨੂੰ ਵਧਾਈਆਂ ਦਿੰਦੇ ਆ, ਕਿਉਂਕਿ ਸਰਬਸੰਮਤੀ ਦੇ ਨਾਲ ਤੁਸੀਂ ਸਰਪੰਚ ਦੀ ਚੋਣ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਬੋਪਾਰਾਏ ਸਾਹਿਬ, ਤੁਸੀਂ ਸਾਡੇ ਕੋਲ ਆਏ। ਸਾਨੂੰ ਅੱਜ ਬੜੀ ਖੁਸ਼ੀ ਹੋ ਰਹੀ ਹੈ ਇਹ ਦੱਸਦੇ ਹੋਏ ਕਿ ਸਾਡੇ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਝੁੱਗੇ ਜਵਾਹਰ ਸਿੰਘ ਵਾਲਾ ਪਹਿਲਾਂ ਦਸ ਸਾਲ ਜਿਵੇਂ ਸਾਰਿਆਂ ਨੇ ਚਲੋ ਮੈਨੂੰ ਮੌਕਾ ਦਿੱਤਾ ਸੀ, ਹੁਣ ਅਸੀਂ ਸਾਰਿਆਂ ਨੇ ਵਿਚਾਰ ਕੀਤਾ। ਇੱਕ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਜੋ ਸੱਚ ਹੁੰਦਾ ਉਹਨੂੰ ਸਾਹਮਣੇ ਵੀ ਲੈ ਕੇ ਆਉਣਾ ਚਾਹੀਦਾ। ਸਾਡੇ ਸਤਿਕਾਰਯੋਗ ਨੇ ਥਾਣੇਦਾਰ ਸਾਹਿਬ, ਜਿਹੜੇ ਕਿ ਥੋੜਾ ਸਮਾਂ ਪਹਿਲਾਂ ਰਿਟਾਇਰ ਹੋਏ ਨੇ, ਇਹਨਾਂ ਨੇ ਵੈਸੇ ਪਹਿਲ ਦੇ ਆਧਾਰ ਤੇ ਮੁੱਦਾ ਚੱਕਿਆ, ਮੈਨੂੰ ਵੀ ਸੱਦਿਆ ਕਿ ਆਪਾਂ ਸਰਬਸੰਮਤੀ ਵੱਲ ਚੱਲੀਏ ਇਸ ਵਾਰ। ਮੈਂ ਕਿਹਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਤੁਹਾਡਾ। ਫਿਰ ਅੱਜ ਅਸੀਂ ਪਿੰਡ ਦੇ ਵਿੱਚ ਸਾਰਿਆਂ ਨੂੰ ਸੱਦ ਕੇ ਇਸ ਤੇ ਵਿਚਾਰ ਚਰਚਾ ਕਰਕੇ ਜਿਹੜਾ ਕਿ ਪੂਰੀ ਸਮੁੱਚੀ ਪੰਚਾਇਤ ਜਿਹੜਾ ਕਿ ਸਰਬਸੰਮਤੀ ਦੇ ਨਾਲ ਚੁਣੀ ਹੈ। ਔਰ ਇਹ ਸਾਡੇ ਵੀਰ ਜਿਨ੍ਹਾਂ ਨੇ ਪਹਿਲਾਂ ਦੇਸ਼ ਦੀ ਸੇਵਾ ਕੀਤੀ, ਸਾਬਕਾ ਫੌਜੀ ਨੇ, ਸਾਡੇ ਮੇਰੇ ਬੜੇ ਕਰੀਬੀ ਨੇ, ਸਤਿਕਾਰਯੋਗ ਮੇਰੇ ਭਰਾ ਨੇ, ਭਰਾਵਾਂ ਤੋਂ ਵੀ ਵੱਧ ਕੇ ਨੇ ਮੈਂ ਕਹਿ ਸਕਣਾ। ਸਾਨੂੰ ਬਹੁਤ ਖੁਸ਼ੀ ਹੈ ਕਿ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੂਰੀ ਪੰਚਾਇਤ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਔਰ ਬੇਨਤੀ ਵੀ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਵਿੱਚ, ਲੋਕਾਂ ਦੇ ਜਿਹੜੇ ਕਿ ਘਰੇਲੂ ਮਸਲੇ ਔਰ ਥਾਣੇ ਦਰਬਾਰਿਆਂ ਤੋਂ ਬਚਾਇਆ ਜਾ ਸਕੇ। ਇਸ ਦੇ ਤਹਿਤ ਦੇ ਜਿਹੜੇ ਛੇ ਪੰਚਾਇਤ ਮੈਂਬਰ ਜਾਂ ਸਰਪੰਚ ਚੁਣੇ ਗਏ ਨੇ, ਵਧੀਆ ਤਰੀਕੇ ਨਾਲ ਜਿਹੜਾ ਅੱਗੇ ਢਾਂਚਾ ਚਲਾਉਣਗੇ।
ਸਰਪੰਚ ਸਾਹਿਬ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਸਰਬਸੰਮਤੀ ਕੀਤੀ ਗਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਮੁੱਦੇ ਹੱਲ ਕਰਵਾਏ ਜਾਣਗੇ ਪਿੰਡ ਦੇ?
ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਹਿਲਾ ਮੁੱਦਾ ਹੈ ਜੀ, ਪਿੰਡ ਦੇ ਵਿੱਚ ਇੱਕ ਭਾਈਚਾਰਕ ਸਾਂਝ ਕਾਇਮ ਰਹੇਗੀ। ਦੂਜਾ ਨੰਬਰ ਜਿਹੜਾ ਕਿ ਸਰਕਾਰਾਂ ਵੱਲੋਂ ਆਮ ਅੱਜ ਕੱਲ੍ਹ ਅਨਾਉਂਸ ਕੀਤਾ ਜਾ ਰਿਹਾ ਕਿ ਪੰਜ ਲੱਖ ਕੇ ਦਸ ਲੱਖ ਜੋ ਵੀ ਫੰਡ ਦਿੱਤਾ ਜਾਂਦਾ ਹੈ, ਉਹ ਵੀ ਸਾਨੂੰ ਜਿਹੜਾ ਕਿ ਮਿਲੇਗਾ ਸੀ, ਕਿਉਂਕਿ ਸਾਡੇ ਕੋਲ ਪੰਚਾਇਤੀ ਜ਼ਮੀਨ ਹੈ ਨਹੀਂ, ਇਸ ਕਰਕੇ ਅਸੀਂ ਉਹਨੂੰ ਵੀ ਕਿਤੇ ਵਿਕਾਸ ਤੇ ਵਧੀਆ ਢੰਗ ਨਾਲ ਵਿਚਾਰ ਚਰਚਾ ਕਰਕੇ ਪੰਚਾਇਤ ਆਪਣੇ ਢੰਗ ਨਾਲ ਲਗਾਏਗੀ।
ਜੀ।
ਔਰ ਹੋਰ ਵੀ ਕਾਫੀ ਜਿਹੜੇ ਕਿ ਫਾਇਦੇ ਨੇ, ਲੜਾਈਆਂ ਝਗੜਿਆਂ ਤੋਂ ਲੋਕਾਂ ਦੀਆਂ, ਜਿਹੜੇ ਕਿ ਗਰੀਬ ਮਜ਼ਦੂਰ ਤਬਕਾ ਹੈ ਸਾਡੇ ਪਿੰਡਾਂ 'ਚ, ਉਹਨਾਂ ਦੀਆਂ ਦਿਹਾੜੀਆਂ ਦੀ ਵੀ ਬਚਤ ਹੋਵੇਗੀ, ਕਿਉਂਕਿ ਜੇ ਇਲੈਕਸ਼ਨ ਹੁੰਦਾ ਹੈ ਤਾਂ ਆਮ ਤੌਰ ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਨਾਲ ਤੁਰਨਾ ਪੈਂਦਾ ਹੈ।
ਸਰਪੰਚ ਸਾਹਿਬ, ਇੱਕ ਗੱਲ ਹੋਰ ਵੀ ਹੈ, ਬਹੁਤ ਵਧੀਆ ਉਪਰਾਲਾ ਤੁਸੀਂ ਕੀਤਾ ਹੈ, ਇਸ ਗੱਲ ਦੇ ਤੁਸੀਂ ਵੀ ਵਧਾਈ ਦੇ ਪਾਤਰ ਹੋ, ਕਿਉਂਕਿ ਬਹੁਤ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਪਿੰਡਾਂ ਦੇ ਵਿੱਚ ਕਈ ਵਾਰ ਸਰਬਸੰਮਤੀਆਂ ਹੋ ਜਾਂਦੀਆਂ ਨੇ, ਪਰ ਜਿਹੜੇ ਸਾਬਕਾ ਸਰਪੰਚ ਹੁੰਦੇ ਨੇ ਉਹਨਾਂ ਦੀ ਸ਼ਮੂਲੀਅਤ ਘੱਟ ਹੁੰਦੀ ਹੈ। ਉਹ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਕੋਈ ਕੁਰਸੀ ਜਿਹੜੀ ਛੱਡਣੀ ਬੜੀ ਔਖੀ ਹੁੰਦੀ ਹੈ,
ਮੈਨੂੰ ਵੀ ਇੱਕ ਵਾਰ ਮੌਕਾ ਦਿੱਤਾ ਜਾਂਦਾ।
ਬਿਲਕੁਲ,
ਪਰ ਤੁਸੀਂ ਅੱਜ ਪੰਚਾਇਤ ਦੇ ਵਿੱਚ ਬੈਠੇ ਹੋ, ਤੁਸੀਂ ਖੁਦ ਅਨਾਉਂਸ ਕਰ ਰਹੇ ਹੋ, ਤਾਂ ਕੀ ਕਹਿਣਾ ਤੁਹਾਡਾ?
ਬੜਾ ਵਧੀਆ ਸਵਾਲ ਕੀਤਾ ਤੁਸੀਂ ਖੰਨਾ ਸਾਹਿਬ ਔਰ ਬੋਪਾਰਾਏ ਸਾਹਿਬ। ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਬੜੀ ਠੋਕ ਵਜਾ ਕੇ ਔਰ ਖੁਸ਼ੀ ਨਾਲ ਕਹਿਣੀ ਚਾਹੁੰਦਾ ਕਿ ਇਹ ਮੇਰੇ ਭਰਾ ਨੇ ਮੈਨੂੰ ਆਪ, ਮੈਂ ਜਦੋਂ ਆਪ ਸਰਪੰਚ ਬਣਿਆ ਸੀ, ਮੈਨੂੰ ਉਸ ਟਾਈਮ ਨਹੀਂ ਇੰਨੀ ਖੁਸ਼ੀ ਹੋਈ ਸੀ ਜਿੰਨੀ ਮੈਨੂੰ ਅੱਜ ਖੁਸ਼ੀ, ਕਿਉਂਕਿ ਇਹ ਮੇਰੇ ਬੜੇ ਕਰੀਬੀ ਔਰ ਮੇਰੇ ਜਿਵੇਂ ਕਹ ਲਓ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਠੀਕ ਹੈ, ਸਾਡੇ ਜਿਹਨੂੰ ਕਹਿ ਲੈ ਰਿਸ਼ਤੇਦਾਰੀਆਂ ਉਹ ਬਾਅਦ ਚ ਹੁੰਦੀਆਂ ਨੇ, ਪਹਿਲਾਂ ਜਿਹੜਾ ਕਿ ਸਾਡਾ ਨੌ ਮਾਸ ਦਾ ਰਿਸ਼ਤਾ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਸਾਡੇ ਵੀਰ ਦੇ ਸਰਪੰਚ ਬਣੇ ਨੇ ਔਰ ਵਧੀਆ ਤਰੀਕੇ ਨਾਲ ਇਹ ਵਧੀਆ ਢੰਗ ਨਾਲ ਚਲਾਉਣਗੇ, ਔਰ ਮੈਂ ਵੀ ਪੰਜ ਸਾਲ ਇਹਨਾਂ ਦੇ ਨਾਲ ਡਟ ਕੇ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਔਰ ਸਾਡਾ ਸਮੁੱਚਾ ਪਿੰਡ ਵੀ ਇਹਨਾਂ ਦੇ ਨਾਲ ਖੜੇਗਾ।
ਜੀ, ਧੰਨਵਾਦ ਸਰਪੰਚ ਸਾਹਿਬ। ਅੰਕਲ ਆਓ, ਤੁਸੀਂ ਤੁਸੀਂ ਪਹਿਲਾਂ ਪੁਲਿਸ ਦੇ ਵਿੱਚ ਬਤੌਰ ਏਐਸਆਈ ਸੇਵਾ ਕੀਤੀ, ਰਿਟਾਇਰ ਹੋਏ ਹੋ।
ਨਵੇਂ ਸਰਪੰਚ ਸਾਹਿਬ ਨਾਲ
ਬਹੁਤ ਵਧੀਆ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਕਿ ਤੁਹਾਡਾ ਵੱਲੋਂ ਇਹ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਗਿਆ, ਜਿਸ ਦੇ ਵਿੱਚ ਅੱਜ ਸਮੁੱਚਾ ਪਿੰਡ ਇੱਕੋ ਜਗ੍ਹਾ ਤੇ ਬੈਠ ਕੇ ਇਕੱਠਾ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਸਰਪੰਚੀ ਨੂੰ ਲੈ ਕੇ ਬਹੁਤ ਸਾਰੀਆਂ ਧੜੇਬੰਦੀਆਂ ਬਣਦੀਆਂ ਨੇ ਬਹੁਤ, ਕਿਉਂਕਿ ਤੁਸੀਂ ਇਸ ਪੰਜਾਬ ਪੁਲਿਸ ਦੇ ਵਿੱਚੋਂ, ਤੁਹਾਡੇ ਕੋਲ ਤਾਂ ਕੇਸ ਵੀ ਆਉਂਦੇ ਹੋਣਗੇ, ਬਹੁਤ ਸਾਰੀਆਂ ਲੜਾਈਆਂ ਹੁੰਦੀਆਂ ਨੇ, ਇਵਨ ਕਿ ਜਾਨਾਂ ਤੱਕ ਵੀ ਕਈ ਵਾਰ ਚਲੀਆਂ ਜਾਂਦੀਆਂ ਤੇ ਲੱਖਾਂ ਰੁਪਏ ਬਰਬਾਦ ਹੋ ਜਾਂਦੇ ਨੇ।
ਭਾਈਚਾਰਕ ਸਾਂਝ ਟੁੱਟ ਜਾਂਦੀ ਹੈ।
ਤਾਂ ਅੱਜ ਇਸ ਪਿੰਡ 'ਤੇ ਤੁਸੀਂ ਸਰਬਸੰਮਤੀ ਕਰਵਾਈ ਹੈ, ਤੁਹਾਡਾ ਆਪਣਾ ਪਿੰਡ ਹੈ, ਕੀ ਕਹਿਣਾ ਚਾਹੋਗੇ?
ਖੰਨਾ ਜੀ, ਗੱਲ ਇਸ ਤਰ੍ਹਾਂ ਹੈ ਵੀ ਜਿਹੜਾ ਸਾਡਾ ਪਿੰਡ ਹੈ, ਇਹਦੇ ਵਿੱਚ ਜ਼ਿਆਦਾ ਕਾਫੀ ਲੋਕ ਮਿਹਨਤੀ ਅਤੇ ਜ਼ਮੀਨਾਂ ਵਾਲੇ ਕੁਛ ਘੱਟ ਨੇ।
ਜੀ
ਪਿਛਲੇ ਸਮੇਂ ਤੋਂ ਜਿਹੜਾ ਹੈਗਾ ਸਾਡੇ ਵਿਕਾਸ ਕਾਰਜ ਕੁਛ ਹੋਏ ਨੇ, ਕੁਛ ਜਿਹੜੀਆਂ ਕਮੀਆਂ ਸੀ ਉਹਨਾਂ ਨੂੰ ਅਸੀਂ ਸਾਰਿਆਂ ਨੇ ਸਾਂਝਾ ਵਿਚਾਰ ਕੀਤਾ ਵੀ ਆਪਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕਿਉਂ ਨਾ ਇਸ ਪਿੰਡ ਵਿੱਚ ਸਰਬਸੰਮਤੀ ਕਰ ਲਈ ਦਿੱਤੀ ਜਾਵੇ।
ਜੀ।
ਮੇਰਾ ਅੱਜ ਤੋਂ ਕਾਫੀ ਇੱਕ ਮਹੀਨੇ ਤੋਂ ਜਿਹੜਾ ਹੈ ਪ੍ਰਪੋਜ਼ਲ ਚੱਲੀ ਆ ਰਹੀ ਸੀ ਵੀ ਪਿੰਡ ਦੇ ਵਿੱਚ ਸਰਬਸੰਮਤੀ ਹੋ ਜਾਏ ਤਾਂ ਬਹੁਤ ਵਧੀਆ ਗੱਲ ਹੈ। ਇਸ ਨਾਲ ਪਿੰਡ ਇੱਕ ਤਾਂ ਭਾਈਚਾਰਕ ਸਾਂਝ ਬਣੇ ਰਹੇ ਜੀ, ਜਿਹੜੀਆਂ ਸਰਕਾਰ ਵੱਲੋਂ ਕੋਈ ਸਹੂਲਤਾਂ ਦੇਣੀਆਂ ਨੇ ਉਹ ਅਸੀਂ ਪਹਿਲ ਦੇ ਆਧਾਰ 'ਤੇ ਲੈ ਸਕਦੇ ਹਾਂ।
ਜੀ।
ਫਿਰ ਪਿੰਡ ਦੇ ਵਿੱਚ ਜਿੰਨੀ ਦੇਰ ਤੱਕ ਮੈਂ ਏਐਸਆਈ ਰਿਹਾ, ਪਿੰਡ ਦੇ ਪਹਿਲ ਦੇ ਆਧਾਰ 'ਤੇ ਮੈਂ ਕੰਮ ਕਰਦਾ ਰਿਹਾ। ਪਿੰਡ ਵਾਲਿਆਂ ਨੇ ਮੇਰੀ ਉਸ ਗੱਲ ਨੂੰ ਮੁੱਖ ਰੱਖ ਕੇ ਵੀ ਕਾਫੀ ਇਹ ਜਿਹੜਾ ਸਹਿਯੋਗ ਦਿੱਤਾ ਹੈ ਅਤੇ ਹਾਂ ਦੇ ਵਿੱਚ ਹਾਂ ਮਿਲਾ ਕੇ ਕਿਹਾ ਕਿ ਵੀ ਜੋ ਤੁਸੀਂ ਕਹੋਗੇ ਉਸ ਤਰ੍ਹਾਂ ਪਿੰਡ ਦੇ ਵਿੱਚ ਵਿਕਾਸ ਹੁੰਦਾ ਰਹੇਗਾ। ਅਤੇ ਆਪਾਂ ਜਿਹੜਾ ਹੈ ਸਾਰੇ ਭਾਈ ਇਕੱਠੇ ਬੈਠ ਕੇ, ਸਾਰੇ ਭਰਾ ਇੱਕ ਸਾਂਝੀ ਜਗ੍ਹਾ 'ਤੇ ਉਹ ਜਿਹੜਾ ਹੈ ਆਪਾਂ ਸਰਬਸੰਮਤੀ ਕਰਕੇ ਅਤੇ ਜਿਹੜਾ ਆਪਾਂ ਆਪਣੇ ਸਰਪੰਚ ਸਾਹਿਬ ਨੂੰ ਚੁਣੀਏ ਅਤੇ ਮੈਂਬਰ ਸਾਹਿਬ ਨੂੰ ਚੁਣੀਏ।
ਬਹੁਤ ਬਹੁਤ ਧੰਨਵਾਦ ਜੀ।
ਉਹੀ ਅੱਜ ਜਿਹੜਾ ਹੈਗਾ ਨੌ ਵਜੇ ਅਸੀਂ ਸਾਰੇ ਇਕੱਠੇ ਹੋਏ ਹਾਂ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋ ਕੇ ਸਾਰੇ ਪਿੰਡ ਦੀ ਸਾਂਝ ਕਰਕੇ ਸ਼ਿੰਦਰ ਸਿੰਘ ਸਰਪੰਚ ਸਾਬਕਾ ਫੌਜੀ ਨੇ ਇਹਨਾਂ ਨੂੰ ਚੁਣਿਆ ਹੈ ਅਤੇ ਨਾਲ ਮੈਂਬਰ ਪੰਚਾਇਤਾਂ ਨੂੰ ਜਿਹੜਾ ਹੈਗਾ ਇਹ ਚੁਣਿਆ ਹੈ। ਅਤੇ ਅਸੀਂ ਇਸੇ ਤਰ੍ਹਾਂ ਹੀ ਹਮੇਸ਼ਾ ਹੀ ਸਾਂਝ ਬਣਾਈ ਰੱਖਾਂਗੇ। ਅਤੇ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦਾ ਵੀ ਹੋਰ ਵੀ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਉਹ ਆਪਣਾ ਭਾਈਚਾਰਕ ਸਾਂਝ ਬਣਾ ਕੇ ਅਤੇ ਜਿਹੜਾ ਹੈ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ ਅਤੇ ਸਰਕਾਰ ਵੱਲੋਂ ਮਿਲੀਆਂ ਸਹੂਲਤਾਂ ਦਾ ਜਿਹੜਾ ਹੈ ਫਾਇਦਾ ਉਠਾਇਆ ਜਾਵੇ।
ਜੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਸਾਬਕਾ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਤੇ ਹੁਣ ਗੱਲ ਕਰਦੇ ਹਾਂ ਸਾਬਕਾ ਫੌਜੀ ਜਿਹੜੇ ਫੌਜ ਦੇ ਵਿੱਚ ਨੌਕਰੀ ਕਰ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਨੂੰ ਵਧਾਈਆਂ, ਤੁਸੀਂ ਦੇਸ਼ ਦੀ ਪਹਿਲਾਂ ਸੇਵਾ ਕੀਤੀ ਤੇ ਹੁਣ ਤੁਸੀਂ ਪਿੰਡ ਦੀ ਸੇਵਾ ਤੁਹਾਡੇ ਹਿੱਸੇ ਆਈ ਹੈ, ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰਪੰਚ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਨੂੰ ਪਹਿਲਾਂ ਤਾਂ ਸਰਪੰਚ ਬਣੇ ਦੀਆਂ।
ਵਧਾਈਆਂ ਜੀ ਬਹੁਤ। ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ, ਆਪਣੇ ਪੱਤਰਕਾਰ ਵੀਰਾਂ ਨੂੰ। ਮੈਂ ਆਪਣੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ।
ਜੀ।
ਪਹਿਲਾਂ ਵੀਹ ਸਾਲ ਮੈਂ ਨੌਕਰੀ ਆਰਮੀ ਦੇ ਵਿੱਚ ਸਿੱਖ ਰੈਜੀਮੈਂਟ ਵਿੱਚ ਕੀਤੀ ਬੜੀ ਹੀ ਇਮਾਨਦਾਰੀ ਨਾਲ।
ਜੀ।
ਵੀਹ ਸਾਲ ਦਾ ਮੇਰੇ ਤੇ ਕੋਈ ਇਹੋ ਜਿਹਾ ਕੋਈ ਦਾਗ ਨਹੀਂ ਜੋ ਮੈਂ ਇੰਡੀਅਨ ਆਰਮੀ ਵੱਲੋਂ ਦਾਗ ਲੱਗਿਆ ਹੋਵੇ। ਉਸੇ ਤਰ੍ਹਾਂ ਹੀ ਮੇਰਾ ਤਾਂ ਵਿਚਾਰ ਨਹੀਂ ਸੀ ਬਿਲਕੁਲ ਵੀ ਜੀ। ਇਹ ਤਾਂ ਸਾਡੇ ਵੀਰ ਵੱਡੇ ਨੇ ਏਐਸਆਈ ਸਾਹਿਬ, ਲੰਘਦੇ ਟੱਪਦੇ ਸਾਡੀ ਰਿਸ਼ਤੇਦਾਰੀ ਵੀ ਹੈਗੀਆਂ ਨੇ। ਇਹਨਾਂ ਨੇ ਮੈਨੂੰ ਚਲੋ ਮੁਲਾਜ਼ਮ ਹੋਣ ਦੇ ਨਾਤੇ ਮੈਨੂੰ ਹਰ ਵਾਰੀ ਬੁਲਾ ਕੇ ਕਹਿੰਦੇ ਸੀ ਵੀ ਸ਼ਿੰਦਰ ਯਾਰ, ਇਸ ਵਾਰੀ ਨਾ ਆਪਾਂ ਪਿੰਡ ਦੇ ਵਿੱਚ ਸਹਿਮਤੀ ਕਰਨੀ ਹੈ, ਜਿੱਥੇ ਦੇ ਵੀ ਪਿੰਡ ਦੇ ਵੀ।
ਪਰ ਇਹ ਨਹੀਂ ਦੱਸਿਆ ਕਿ ਕਿਹਦੇ ਤੇ ਕਰਨੀ ਹੈ।
ਨਹੀਂ ਜੀ, ਇਹ ਨਹੀਂ ਕਿਸੇ ਨੇ ਦੱਸਿਆ ਵੀ ਕਿਹਦੇ ਤੇ ਸਹਿਮਤੀ ਕਰਨੀ ਹੈ, ਪਰ ਇਹਨਾਂ ਨੇ ਇਹ ਕਿਹਾ ਆਪਣੇ ਪਿੰਡ ਦੇ ਵਿੱਚੋਂ ਕੋਈ ਵੀ ਇੱਕ ਬੰਦਾ ਆਪਾਂ ਮੇਨ ਕੋਈ ਵੀ ਹੋਵੇਗਾ, ਆਪਾਂ ਉਹਨੂੰ ਸਹਿਮਤੀ ਦੇ ਨਾਲ ਸਰਪੰਚ ਬਣਾਉਣਾ ਹੈ। ਚਲੋ ਮੈਨੂੰ ਵੀ ਬੜੀ ਵਧੀਆ ਚੰਗੀ ਗੱਲ ਲੱਗੀ। ਫਿਰ ਸੋਨਾ ਸਿੰਘ ਸਰਪੰਚ, ਸਾਬਕਾ ਸਰਪੰਚ, ਇਹਨਾਂ ਨਾਲ ਮੈਂ ਡਿਸਕਸ਼ਨ ਕਰਦਾ ਰਹਿੰਦਾ ਸੀਗਾ। ਮੈਂ ਕਿਹਾ ਇਸ ਵਾਰੀ ਯਾਰ ਇੱਦਾਂ ਕਰਕੇ ਆਪਾਂ ਨੂੰ ਵੀਰ ਵਾਰੀ ਵੀ ਕਹਿੰਦੇ ਨੇ, ਉਧਰੋਂ ਪਿੰਡ 'ਚ ਕਹਿੰਦੇ ਨੇ ਆਪਾਂ ਸਹਿਮਤੀ ਕਰਨੀ ਹੈ। ਪਰ ਮੇਰੇ ਮਨ ਵਿੱਚ ਨਹੀਂ ਸੀ ਬਿਲਕੁਲ ਵੀ। ਜੋ ਮੈਨੂੰ ਪਿੰਡ ਨੇ ਇੰਨਾ ਵੱਡਾ ਇੱਜ਼ਤ ਬਖਸ਼ੀ ਹੈ ਪਰਮਾਤਮਾ ਦੀ ਹਜ਼ੂਰੀ ਵਿੱਚ, ਇਹ ਪਰਮਾਤਮਾ ਮੈਨੂੰ ਤੋੜ ਚੜਾਵੇ। ਮੈਂ ਇੱਕ ਗੱਲ ਕਹਿਣਾ, ਬਿਲਕੁਲ ਇਮਾਨਦਾਰੀ ਇਮਾਨਦਾਰੀ ਨਾਲ ਨਾਲ ਹੀ ਮਿਲਾਂਗਾ ਹਰ ਇੱਕ ਨੂੰ। ਜੀ ਆਇਆਂ ਨੂੰ ਮੇਰੇ ਘਰੇ ਬਿਲਕੁਲ ਜਦੋਂ ਮਰਜ਼ੀ, ਦਿਨ ਆਉਣ ਰਾਤ ਆਉਣ, ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ।
ਕੋਈ ਵੀ ਪਿੰਡ ਦੀ ਮੁਸ਼ਕਲ ਆਉਂਦੀ ਆਉਣ ਵਾਲੇ ਸਮੇਂ ਸਮੇਂ ਸਿਰ ਹੱਲ ਕਰਵਾਓ।
ਬਿਲਕੁਲ ਸਮੇਂ ਸਿਰ ਹੱਲ ਹੋਏਗੀ। ਮੈਂ ਸਾਰੇ ਭਰਾਵਾਂ ਦਾ ਹਰ ਵਕਤ ਸਾਥ ਲੈ ਕੇ ਚੱਲਾਂਗਾ।
ਫੌਜੀ ਸਾਹਿਬ, ਕਿਹਾ ਵੀ ਜਾਂਦਾ ਅਕਸਰ ਕਿ ਜਦੋਂ ਫੌਜ ਦੇ ਵਿੱਚ ਕੋਈ ਨੌਜਵਾਨ ਹੁੰਦਾ ਜਾਂ ਹੁੰਦਾ ਤਾਂ ਉਹ ਆਪਦੇ ਕਾਨੂੰਨਾਂ ਨੂੰ ਲੈ ਕੇ, ਆਪਣੇ ਰੂਲਾਂ ਨੂੰ ਲੈ ਕੇ ਬੜਾ ਸਖਤ ਹੋ ਜਾਂਦਾ ਹੈ। ਉਹ ਇੱਕ ਮਤਲਬ ਸਿਖਾਇਆ ਹੀ ਫੌਜ ਦੇ ਵਿੱਚ ਇਹ ਕੁਝ ਜਾਂਦਾ ਹੈ। ਤਾਂ ਤੁਹਾਡੀ ਜ਼ਿੰਮੇਵਾਰੀ ਹੈ ਵੀ ਹੁਣ ਉਮੀਦ ਵੀ ਕੀਤੀ ਜਾ ਸਕਦੀ ਹੈ ਕਿ ਜਿਸ ਤਰ੍ਹਾਂ ਤੁਸੀਂ ਉੱਥੇ ਇਮਾਨਦਾਰੀ ਨਾਲ ਡਿਊਟੀ ਕੀਤੀ ਹੈ, ਉਸੇ ਤਰ੍ਹਾਂ ਪਿੰਡ ਦੀ ਵੀ ਸੇਵਾ ਕਰੋਗੇ।
ਬਿਲਕੁਲ ਉਸੇ ਤਰ੍ਹਾਂ ਸੇਵਾ ਕਰੇ। ਸਭ ਦਾ ਪਹਿਲਾਂ ਕੀ ਹੁੰਦਾ? ਡਿਸਪਲਿਨ ਫਿਰ ਟਾਈਮ ਟੇਬਲ ਜੇ ਮੰਨ ਲਓ ਕਿਸੇ ਨੇ ਬੁਲਾ ਲਿਆ ਤਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਮੈਂ ਝੂਠ ਬੋਲਦਾ, ਮੈਂ ਤਾਂ ਵੀ ਇੱਥੇ ਪਿੰਡ ਨਹੀਂ ਹੈਗਾ, ਘਰੇ ਨਹੀਂ ਹੈਗਾ, ਮੈਂ ਤਾਂ ਫਲਾਣੀ ਜਗ੍ਹਾ ਗਿਆ, ਇਹ ਨਹੀਂ ਕਹਿ ਸਕਦੇ, ਕਿਉਂ ਸਾਡੇ ਖੂਨ ਦੇ ਵਿੱਚ ਵੀਹ ਸਾਲ ਦੀ ਇਮਾਨਦਾਰੀ ਜਿਹੜੀ ਹੈ ਉਹਨੂੰ ਅਸੀਂ ਕਦੇ ਮਤਲਬ ਛੱਡ ਨਹੀਂ ਸਕਦੇ।
ਜੀ, ਜੀ। ਜੀ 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 ਜੀ
ਸਾਬਕਾ ਸਰਪੰਚ ਨਾਲ ਗੱਲਬਾਤ ਕਰਦੇ ਹਾਂ ਜੀ। ਸਰਪੰਚ ਸਾਹਿਬ,
ਇੱਕ ਅਸੀਂ ਮੈਂ ਪਹਿਲਾਂ ਥੋੜ੍ਹਾ ਜਿਹਾ ਦੱਸਣਾ ਰਹਿ ਗਿਆ ਸੀ ਕਿ ਅਸੀਂ ਪਿੰਡ ਦੇ ਵਿੱਚ ਜਿਹੜਾ ਕਿ ਸਾਡੇ ਰਿਜ਼ਰਵ ਐਸਸੀ ਸੀਟ ਆਈ ਸੀ ਔਰ ਸਾਡਾ ਪੰਜ ਚਾਰ ਮੈਂਬਰ ਜਿਹੜੇ ਕਿ ਉਹ ਵੀ ਐਸਸੀ ਔਰ ਇੱਕ ਪੰਜ ਨੰਬਰ ਵਾਰਡ ਜਨਰਲ ਸੀ। ਅਸੀਂ ਜਿਹੜਾ ਕਿ ਸਾਡੇ ਪਿੰਡ ਹਰ ਇੱਕ ਤਰ੍ਹਾਂ ਦੀ ਬਰਾਦਰੀ ਰਹਿੰਦੀ ਏ, ਮਜ਼੍ਹਬੀ ਸਿੱਖ ਸਾਡੇ ਭਰਾ ਨੇ, ਕੰਬੋਜ ਬਰਾਦਰੀ ਵੀ ਰਹਿੰਦੀ, ਔਰ ਅਸੀਂ ਬਰਾਦਰੀਆਂ ਸਾਰੀਆਂ ਨੂੰ ਹੀ ਜਿਹੜਾ ਕਿ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਅਸੀਂ ਇੱਕ ਕੰਬੋਜ ਬਰਾਦਰੀ ਦਾ ਮੈਂਬਰ ਬਣਾਇਆ ਔਰ ਇੱਕ ਮਜ਼੍ਹਬੀ ਸਿੰਘਾਂ ਦਾ ਵੀ ਇੱਕ ਮੈਂਬਰ ਬਣਾਇਆ, ਔਰ ਬਾਕੀ ਜਿਹੜੀ ਪੰਚਾਇਤ ਸਾਡੇ ਪਿੰਡ ਦੇ ਬੜੇ ਵਧੀਆ ਤਰੀਕੇ ਨਾਲ ਚੁਣੀ ਗਈ ਏ। ਮੈਂ ਅਰਦਾਸ ਕਰਦਾ ਪ੍ਰਮਾਤਮਾ ਦੇ ਅੱਗੇ ਕਿ ਵਧੀਆ ਪੰਜ ਸਾਲ ਜਿਹੜਾ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਜਿਹੜਾ ਕਿ ਪੰਚਾਇਤ ਨੂੰ ਚਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਜੈਕਾਰਾ ਪੂਰਾ ਤੁਸੀਂ ਲਗਾ ਦਿਓ।
ਬੋਲੇ ਸੋ ਨਿਹਾਲ।
ਸਾਂਝੀਆਂ ਕਰ ਰਹੇ ਹਾਂ ਪਿੰਡ ਝੁੱਗੇ ਜਵਾਹਰ ਸਿੰਘ ਵਾਲੇ ਤੋਂ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਆ ਤੇ ਪਿੰਡ ਦਾ ਸਮੁੱਚਾ ਸਮੁੱਚਾ ਪਿੰਡ ਇੱਕ ਪਾਸੇ ਖੜਾ ਹੈ ਤੇ ਪਿੰਡ ਦੇ ਵੱਲੋਂ
ਤਾਂ ਬਿਲਕੁਲ ਇਹ ਪਿੰਡ ਜਿਹੜਾ ਪੰਜਾਬ ਸਰਕਾਰ ਦੀ ਤਰਫੋਂ ਜਿਹੜਾ ਪੰਜ ਲੱਖ ਮਿਲਣਾ ਉਹਦਾ ਹੱਕਦਾਰ ਹੋ ਚੁੱਕਿਆ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਝੁੱਗੇ ਜਵਾਹਰ ਸਿੰਘ ਵਾਲਾ ਤੋਂ, ਜਿੱਥੇ ਅੱਜ ਪਿੰਡ ਦੇ ਇੱਕ ਸਾਬਕਾ ਜਿਹੜਾ ਆਰਮੀ ਦੇ ਵਿੱਚ ਨੌਕਰੀ ਕਰ ਚੁੱਕਿਆ ਸਾਬਕਾ ਫੌਜੀ, ਉਸ ਦੇ ਸਿਰ ਤੇ ਜਿਹੜਾ ਹੱਥ ਰੱਖਿਆ, ਉਸ ਨੂੰ ਥਾਪੜਾ ਦਿੱਤਾ ਹੈ। ਸਰਪੰਚੀ ਜਿਹੜੀ ਇੱਥੋਂ ਦੀ ਇਲੈਕਸ਼ਨ ਹੈ ਜਿਹੜਾ ਸਰਪੰਚੀ ਦਾ, ਉਹ ਤਕਰੀਬਨ ਜਿਹੜਾ ਸਰਬਸੰਮਤੀ ਦੇ ਨਾਲ ਹੋ ਚੁੱਕਿਆ। ਤਾਂ ਬਿਲਕੁਲ ਇਸ ਵਕਤ ਤਸਵੀਰਾਂ ਜਲਾਲਾਬਾਦ ਦੇ ਨਜ਼ਦੀਕ ਪਿੰਡ ਝੁੱਗੇ ਜਵਾਹਰ ਸਿੰਘ ਵਾਲਾ ਤੋਂ ਸਾਂਝੀਆਂ ਕੀਤੀਆਂ ਨੇ, ਗੱਲਬਾਤ ਕਰਵਾਈ ਹੈ। ਕਈਆਂ ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਸਾਬਕਾ ਸਰਪੰਚ ਨਾ ਖੁਸ਼ ਦਿਖਾਈ ਦਿੰਦੇ ਆ ਰਹੇ ਨੇ ਸਰਬਸੰਮਤੀਆਂ ਤੋਂ, ਪਰ ਇੱਥੇ ਸਰਬਸੰਮਤੀ ਜਿਹੜੀ ਹੋਈ ਹੈ ਸਾਬਕਾ ਸਰਪੰਚ ਸੋਨਾ ਸਿੰਘ ਦੀ ਰਹਿਨੁਮਾਈ ਹੇਠ, ਉਸ ਦੇ ਵੱਲੋਂ ਵੀ ਇਹੀ ਵਿਸ਼ਵਾਸ ਦਿਵਾਇਆ ਗਿਆ ਕਿ ਜਿਹੜਾ ਨਵੇਂ ਸਰਪੰਚ ਨੂੰ ਜਿੱਥੇ ਵੀ ਕੋਈ ਵੀ ਲੋੜ ਪੈਂਦੀ ਹੈ ਮੇਰੀ, ਤਾਂ ਉਹ ਸਮੇਂ ਸਿਰ ਉੱਥੇ ਹਾਜ਼ਰ ਜਿਹੜਾ ਜ਼ਰੂਰ ਹੋਣਗੇ। ਤਾਂ ਬਿਲਕੁਲ ਇਸ ਵਕਤ ਤਸਵੀਰਾਂ ਝੁੱਗੇ ਜਵਾਹਰ ਸਿੰਘ ਵਾਲਾ ਤੋਂ ਦਿਖਾ ਰਹੇ ਹਾਂ, ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਤਸਵੀਰਾਂ, ਜਿੱਥੇ ਸਾਰਾ ਪਿੰਡ ਹੈ ਜਿਹੜਾ ਇਕੱਠਾ ਹੋਇਆ ਤੇ ਸਰਬਸੰਮਤੀ ਕੀਤੀ ਗਈ ਹੈ। ਪਿੰਡ ਦੀ ਪੰਚਾਇਤ ਦੀ ਸਰਬਸੰਮਤੀ ਦੇ ਨਾਲ ਸਰਪੰਚ ਅਤੇ ਮੈਂਬਰ ਜਿਹੜੇ ਬਣਾ ਦਿੱਤੇ ਗਏ ਨੇ। ਪੰਜਾਬ ਸਰਕਾਰ ਦੀ ਤਰਫੋਂ ਜਿਹੜਾ ਹੁਣ ਇਹਨਾਂ ਨੂੰ ਪਿੰਡ ਨੂੰ ਪੰਜ ਲੱਖ ਰੁਪਈਆ ਵੀ ਜਲਦੀ ਮਿਲੇਗਾ। ਤਾਂ Azz News ਚੌਵੀ ਦੇ ਨਾਲ ਮੈਂ ਜਸਵਿੰਦਰ ਬੋਪਾਰਾਏ, ਪਿੰਡ ਝੁੱਗੇ ਜਵਾਹਰ ਸਿੰਘ ਵਾਲਾ।